ਕੁਝ ਦਿਨ ਪਹਿਲਾਂ ਇਹ ਖਬਰ ਨਿਕਲ ਕੇ ਆਈ ਹੈ ਕਿ ਕਿਵੇਂ ਗਵਰਨਮੈਂਟ ਆਫ ਇੰਡੀਆ ਵੱਲੋਂ ਔਰ ਜਿਹੜਾ ਇਹਨਾਂ ਦੇ ਉਹ ਸਿਕਿਉਰਿਟੀ ਤੇ ਅਫਸਰ ਲੱਗੇ ਆ ਯਾ ਜਿਹੜੇ 에어ਪੋਰਟਸ ਅਥਾਰਟੀ ਆਫ ਇੰਡੀਆ ਦੀ ਇਹ ਚਿੱਠੀ ਸਰਕੂਲੇਟ ਹੋ ਰਹੀ ਹੈ ਜਿਹੜੀ 30 10 2024 ਨੂੰ ਉਹਦੀ ਡੇਟਡਡ ਔਰ ਇਹ ਗਵਰਨਮੈਂਟ ਆਫ ਇੰਡੀਆ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਬਿਊਰੋ ਆਫ ਸਿਵਲ ਐਵੀਏਸ਼ਨ ਸਿਕਿਉਰਿਟੀ ਔਰ ਜੋ ਇਹਦੇ ਸਾਈਨ ਹੋਏ ਨੇ ਇਹ ਥੱਲੇ ਇੱਕ ਜਨਾਬ ਨੇ ਜ਼ੁਲਫিকার ਹਸਨ ਸਾਹਿਬ ਡਾਇਰੈਕਟਰ ਜਨਰਲ ਆਈਪੀਐਸ 에어ਪੋਰਟ ਸਿਕਿਉਰਿਟੀ ਦੇ ਨਾਲ ਹੀ ਇਹਦੇ ਤੇ ਇੱਕ ਸਾਈਨ ਹੋਇਆ ਸਾਡੇ जयदीप प्रसाद आईपीएस डायरेक्टर जनरल ऑफ पुलिस ਨਾਲ ਹੀ ਇਹਦੇ ਚ ਸਾਈਨ ਹੈ ਇੱਕ आर के सिंह एडिशनल सिक्योरिटी ਦੇ ਨਾਲ ਹੀ ਹੋਰ ਅਫਸਰ ਸਾਹਿਬਾਨ ਨੇ ਜਿਨ੍ਹਾਂ ਨੇ ਇਹ ਸਾਈਨ ਕੀਤਾ ਕਿ ਕਿਸੇ ਵੀ ਗੁਰਸਿੱਖ ਨੂੰ ਜਿਹੜਾ ਇੱਕ এমਪਲੋਈ ਹੈ ਇਸ 에어ਪੋਰਟ ਅਥਾਰਟੀ ਦੀ ਚਾਹੇ ਉਹ ਸਿਕਿਉਰਿਟੀ ਵੇਖ ਰਿਹਾ ਤੇ ਚਾਏ ਉਹ ਕਿਸੇ ਹੋਰ ਕੰਮ ਲਈ ਉਥੇ এমਪਲoyed ਹੈ ਉਹਨੂੰ ਬਾਰ ਕਰਤਾ ਗਿਆ ਇਹ ਗੱਲ ਤੇ ਰੋਕ ਲਾਤੀ ਗਈ ਆ ਪਾਬੰਦੀ ਲਾਤੀ ਗਈ ਹੈ ਕਿ ਉਹ ਆਪ ਦੇ ਕਕਾਰ ਨਹੀਂ ਪਾ ਸਕਦਾ ਸਾਧ ਸੰਗਤ ਜੀ ਇਹ ਇੱਕ ਬੜਾ ਹੀ ਗਲਤ ਫੈਸਲਾ ਔਰ ਇਹ ਸਿੱਖਾਂ ਦੀ ਗੁਰਸਿੱਖਾਂ ਦੀ ਭਾਵਨਾ ਨੂੰ ਆहत ਕਰਦਾ ਔਰ ਸਾਡੇ ਗੁਰੂ ਸਾਹਿਬ ਨੇ ਪੰਜ ਕਕਾਰਾਂ ਦੀ ਇੰਪੋਰਟੈਂਸ ਨੂੰ ਔਰ ਇੱਕ ਗੁਰਸਿੱਖ ਨੂੰ ਪੰਜ ਕਕਾਰ ਪਾਉਣੇ ਇਹ ਕਿੱਡਾ ਇਦਾਂ ਇੰਪੋਰਟੈਂਸ ਕੀ ਹੈ ਇਹ ਸਾਰੀ ਦੁਨੀਆ ਜਾਣਦੀ ਔਰ ਇਹਦੇ ਲਈ ਬਹੁਤ ਲੜਾਈਆਂ ਲੜੀਆਂ ਗਈਆਂ ਨੇ ਇੱਕ ਗੁਰਸਿੱਖ ਨੂੰ ਜਿਹੜੇ ਗੁਰੂ ਦੀ ਬਖਸ਼ਿਸ਼ ਦੇ ਕਕਾਰਾਂ ਨੇ ਉਸ ਨੂੰ ਪਾਉਣ ਦੀ ਇਜਾਜ਼ਤ ਹੋਵੇ ਔਰ ਉਹਦੇ ਨਾਲ ਉਹ 에어ਪੋਰਟ ਵੀ ਜਾ ਸਕਦਾ ਔਰ ਪੈਸੇਂਜਰ ਜਿੱਥੇ ਉਸ ਕਕਾਰਾਂ ਦੇ ਨਾਲ 에어ਪੋਰਟ ਤੇ ਫਲਾਈ ਕਰ ਸਕਦਾ ਇਸੇ ਤਰ੍ਹਾਂ ਜੇ ਕੋਈ 에어ਪੋਰਟ ਦੀ ਸਿਕਿਉਰਿਟੀ ਲੱਗ ਗਿਆ ਜਾਂ ਕੋਈ 에어ਪੋਰਟ ਦੇ ਉੱਥੇ ਅਦਰ ਸਰਵਿਸੇਸ ਤੇ ਲੱਗ ਗਿਆ ਮਦਦ ਤੇ ਜਾਂ ਕੋਈ ਦੁਕਾਨ ਤੇ ਕੰਮ ਕਰ ਰਿਹਾ ਜਾਂ ਕੋਈ ਬੈਗੇਜ ਤੇ ਲੱਗਿਆ ਜਾਂ ਕੁਝ ਤੇ ਲੱਗਿਆ ਉਹਨੂੰ ਤੁਸੀਂ ਅੱਜ ਬਾਹਰ ਕਰ ਦਿਓ ਕਿ ਭਾਈ ਤੂੰ ਗੁਰਸੇਖ ਹੋਣ ਦੇ ਨਾਤੇ ਆਪ ਦੇ ਕਕਾਰ ਨਹੀਂ ਪਾ ਸਕਦਾ ਮੈਂ ਸਮਝਦਾ ਹਾਂ ਬਿਲਕੁਲ ਗੱਲ ਫੈਸਲਾ ਹੈ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੇਹੇਦਾਰ ਸਾਹਿਬ ਨੇ ਵੀ ਇਸ ਗੱਲ ਨੂੰ ਰੇਜ਼ ਕੀਤਾ ਜਿੱਥੇ ਵੀ ਦੇਸ਼ ਦੁਨੀਆ 'ਚ ਬੈਠੇ ਹਰ ਗੁਰਸਿੱਖ ਦੇ ਅੱਗੇ ਮੈਂ ਇਹ ਗੱਲ ਵੀ ਪਹੁੰਚਾਉਣਾ ਚਾਹੁੰਦਾ ਸਾਰਿਆਂ ਨੂੰ ਕਹਿਣਾ ਭਾਈ ਲਾਈਵ ਹੋ ਕੇ ਇਹ ਗੱਲ ਪੰਜਾਬ ਦੇਸ਼ ਦੀ ਸਰਕਾਰ ਦੇ ਕੰਨਾਂ 'ਚ ਪਾਓ ਕਿ ਭਾਈ ਕਿਸੇ ਨੇ ਇਹ ਗੱਲ ਬਰਦਾਸ਼ਤ ਨਹੀਂ ਕਰਨੀ ਕਿ ਜਿਹੜਾ ਪੰਜਾਬੀ ਸਾਡੇ ਤੋਂ ਵੱਧ ਵਤਨਪ੍ਰਸਤ ਸਾਡੇ ਤੋਂ ਵੱਧ ਇਸ ਦੇਸ਼ ਨੂੰ ਲਈ ਮਰ ਮਿਟਨ ਵਾਲਾ ਕੋਈ ਕੌਮ ਨਹੀਂ ਔਰ ਅੱਜ ਉਸ ਕੌਮ ਤੇ ਜਿਹੜੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ ਉਹਦੇ ਤੇ ਤੁਸੀਂ ਕਿਸੇ ਤਰੀਕੇ ਦੀ ਪਾਬੰਦੀ ਲਾਉਂ ਕਿ ਤੁਸੀਂ ਆਪ ਦੇ ਕਕਾਰ ਨਹੀਂ ਪਾ ਸਕਦੇ ਇਹ ਬਿਲਕੁਲ ਗਲਤ ਫੈਸਲਾ ਹੈ ਫੈਸਲਾ ਵਾਪਸ ਹੋਣਾ ਚਾਹੀਦਾ ਔਰ ਜਿਨ੍ਹਾਂ ਅਫਸਰ ਸਹਿਬਾਨਾਂ ਨੇ ਇਹ ਫੈਸਲਾ ਲਿਆ ਜਾਂ ਜਿਹੜੇ ਵੀ ਮਿਨਿਸਟਰੀ 'ਚ ਬਹਿ ਕੇ ਕੋਈ ਮਿਨਿਸਟਰ ਨੇ ਜਾਂ ਕੋਈ ਇਹ ਫੈਸਲਾ ਲਿਆ ਉਹਨਾਂ ਨੂੰ ਬਹੁਤ ਸਖਤ ਲਫ਼ਜ਼ਾਂ 'ਚ ਉਹਨਾਂ ਨੂੰ ਅਡਮੋਨਿਸ਼ ਕਰਨਾ ਚਾਹੀਦਾ ਉਹਨਾਂ ਨੂੰ ਉਲਾਪ ਕਰਨਾ ਚਾਹੀਦਾ ਔਰ ਇਨਸ਼ੋਰ ਕਰਨਾ ਚਾਹੀਦਾ ਕਿ ਅੱਗੇ ਇਹ ਜੀ ਗਲਤੀ ਨਾ ਹੋਵੇ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਮੋਦੀ ਸਾਹਿਬ ਔਰ ਅਮਿਤ ਸ਼ਾਦੀ ਆਪ ਇੰਟਰਵਿਨ ਕਰਕੇ ਇਸ ਫੈਸਲੇ ਨੂੰ ਰਸਤ ਕਰਨ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ